ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ। ਥਿਤੀ ਗੌੜੀ ਮਹੱਲਾ ਪੰਜਵਾਂ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ। ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ ਪੌੜੀ। ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਈ। ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰੋ ਹਰ ਰਾਇ। ਤਾ ਕੀ ਆਸ ਕਲਿਆਣ ਸੁਖ ਜਨ ਤੇ ਸਭ ਕਛ ਹੋਈ। ਚਾਰ ਕੁੰਟ ਦੈ ਦਿਸ ਭ੍ਰਮਿਓ ਤਿਸ ਬਿਨ ਅਵਰ ਨਾ ਕੋਈ। ਵੇਦ ਪੁਰਾਨ ਸਿਮਰਤ ਸੁਨੈ ਬਹੁ ਬਿਧ ਕਰੋ ਵਿਚਾਰ। ਪਤਿਤ ਉਧਾਰਨ ਭੈ ਹਰਨ ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਨਹਾਰ ਤਿਸ ਬਿਨ ਅਵਰ ਨਾ ਜਾਇ। ਜੋ ਚਾਹੈ ਸੋਈ ਮਿਲੈ ਨਾਨਕ ਹਰ ਗੁਣ ਗਾਏ। ਜੋ ਚਾਹੈ ਸੋਈ ਮਿਲੈ ਨਾਨਕ ਹਰ ਗੁਣ ਗਾਏ। ਗੋਬਿੰਦ ਜਸ ਗਾਈਐ ਹਰ ਨੀਤ ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਰਹਾਉ ਸ਼ਲੋਕ। ਕਰੋ ਬੰਦਨਾ ਅਨਿਕ ਵਾਰ ਸਰਨ ਪਰੋ ਹਰ ਰਾਇ। ਭਰਮ ਕਟਿਐ ਨਾਨਕ ਸਾਧ ਸੰਗ ਦੁਤੀਆ ਭਾਉ ਮਿਟਾਏ ਪੌੜੀ। ਦੁਤੀਆ ਦੁਰਮਤ ਦੂਰ ਕਰ ਗੁਰ ਸੇਵਾ ਕਰ ਨੀਤ। ਰਾਮ ਰਤਨ ਮਨ ਤਨ ਬਸੈ ਤਜ ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ ਬਿਨਸੇ ਸਗਲ ਕਲੇਸ। ਆਪ ਤਜੋ ਗੋਬਿੰਦ ਭਜੋ ਪਾਉ ਭਗਤ ਪਰਵੇਸ। ਲਾਭ ਮਿਲੈ ਤੋਟਾ ਹਿਰੈ ਹਰ ਦਰਗੇ ਪਤਵੰਤ। RAM ਨਾਮ ਤਨ ਸੰਚਵੈ ਸਾਚ ਸਹਾ ਭਗਵੰਤ। ਊਠਤ ਬੈਠਤ ਹਰ ਭਜੋ ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ ਪਾਰ ਬ੍ਰਹਮ ਬਸੈ ਚੀਤ। ਸ਼ਲੋਕ। ਤੀਨ ਵਿਆਪੈ ਜਗਤ ਕੋ ਤੁਰੀਆ ਪਾਵੈ ਕੋਈ। ਨਾਨਕ ਸੰਤ ਨਿਰਮਲ ਪੈ ਜਿਨ ਮਨ ਵਸਿਆ ਸੋਈ। ਪੌੜੀ। ਤ੍ਰਿਤੀਆ ਤ੍ਰੈ ਗੁਣ ਬਿਖੈ ਫਲ, ਕਬ ਉਤਮ ਕਬ ਨੀਚ। ਨਰਕ ਸੁਰਗ ਭਰਮਤੋ ਘਨੋ, ਸਦਾ ਸੰਘਾਰੈ ਮੀਚ। ਹਰਖ ਸੋਗ ਸਹਿਸਾ ਸੰਸਾਰ, ਹਉ ਹਉ ਕਰਤ ਬਿਹਾਇ। ਜਿਨ ਕੀਐ ਤਿਸੇ ਨਾ ਜਾਣਨੀ, ਚਿਤਵੈ ਅਨਕ ਉਪਾਇ। ਆਦ ਬਿਆਦੋ ਪਾਦ ਰਸ, ਕਬਹੂ ਨਾ ਟੂਟੈ ਤਾਪ। ਪਾਰ ਬ੍ਰਹਮਾ ਪੂਰਨ ਧਨੀ, ਨੈ ਬੁਝੈ ਪ੍ਰਤਾਪ। ਮੋ ਭਰਮ ਬੂੰਦਤ ਘਣੋ, ਮਹਾ ਨਰਕ ਮੈਂ ਵਾਸ। ਕਰ ਕਿਰਪਾ ਪ੍ਰਭ ਰਾਖ ਲਿਓ, ਨਾਨਕ ਤੇਰੀ ਆਸ। ਸ਼ਲੋਕ। ਚਤਰ ਸਿਆਣਾ ਸੋ ਘੜ ਸੋਹੀ, ਜਿਨ ਤਜਿਆ ਅਪਮਾਨ। ਚਾਰ ਪਦਾਰਥ ਅਸ਼ਟ ਸਿੱਧ, ਭਜ ਨਾਨਕ ਹਰ ਨਾਮ। ਪੌੜੀ। ਚਤੁਰਥ ਚਾਰੇ ਵੇਦ ਸੁਣ, ਸੋਧਿਓ ਤਤ ਵਿਚਾਰ। ਸਰਬ ਖੇਮ ਕਲਿਆਣ ਨਿਧ, RAM ਨਾਮ ਜਪ ਸਾਰ। ਨਰਕ ਨਿਵਾਰੈ ਦੁਖ ਹਰੈ, ਟੂਟੈ ਅਨਕ ਕਲੇਸ। ਮੀਚ ਹੁਟੈ ਜਮ ਤੇ ਛੁਟੈ, ਹਰ ਕੀਰਤਨ ਪਰਵੇਸ। ਭਉ ਬਿਨਸੈ ਅੰਮ੍ਰਿਤ ਰਸੈ, ਰੰਗ ਰਤੇ ਨਿਰੰਕਾਰ। ਦੁਖ ਦਰਦਰ ਅਪਵਿੱਤਰਤਾ, ਨਾਸੈ ਨਾਮ ਆਧਾਰ। ਸੁਰ ਨਰ ਮੁਨ ਜਨ ਖੋਜਤੇ, ਸੁਖ ਸਾਗਰ ਗੋਪਾਲ। ਮਨ ਨਿਰਮਲ ਮੁਖ ਉਜਲਾ ਹੋਈ, ਨਾਨਕ ਸਾਦਰ ਵਾਲ। ਸ਼ਲੋਕ। ਪੰਚ ਬਿਕਾਰ ਮਨ ਮੈਂ ਬਸੈ, ਰਾਚੇ ਮਾਇਆ ਸੰਗ। ਸਾਧ ਸੰਗ ਹੋਏ ਨਿਰਮਲਾ, ਨਾਨਕ ਪ੍ਰਭ ਕੇ ਰੰਗ। ਪੌੜੀ। ਪੰਚਮ ਪੰਚ ਪ੍ਰਧਾਨ ਤੇ, ਜੈ ਜਾਣਿਓ ਪਰ ਪੰਚ। ਕੁਸਮ ਬਾਸ ਬਹੁ ਰੰਗ ਘਨੋ, ਸਭ ਮਿਥਿਆ ਬਲ ਬੰਚ। ਨੈ ਜਾਪੇ ਨੈ ਬੂਝੀਐ, ਨੈ ਕਛ ਕਰਤ ਵਿਚਾਰ। ਸਵਾਦ ਮੋ ਰਸ ਬੇਦਿਓ, ਅਗਿਆਨ ਰਚਿਓ ਸੰਸਾਰ। ਜਨਮ ਮਰਨ ਬਹੁ ਜੋਨ ਭਰਮਨ, ਕੀਨੇ ਕਰਮ ਅਨੇਕ। ਰਚਨਹਾਰ ਨੈ ਸਿਮਰਿਓ, ਮਨ ਨਾ ਵਿਚਾਰ ਬਬੇਕ।
ਭਾਉ ਭਗਤ ਭਗਵਾਨ ਸੰਗ, ਮਾਇਆ ਲਿਪਤ ਨਰੰਚ। ਨਾਨਕ ਬਿਰਲੇ ਪਾਈਐ, ਜੋ ਨਾ ਰਚੇ ਪਰਪੰਚ। ਸ਼ਲੋਕ। ਖੜ ਸ਼ਾਸਤਰ ਓਚੋ ਕਹੈ, ਅੰਤ ਨ ਪਾਰਾਵਾਰ। ਭਗਤ ਸੋਈ ਗੁਣ ਗਾਵਤੇ, ਨਾਨਕ ਪ੍ਰਭ ਕੈ ਦਵਾਰ। ਪੌੜੀ। ਖਸ਼ਟਮ ਖੜ ਸ਼ਾਸਤਰ ਕਹੈ, ਸਿਮਰਤ ਕਥੇ ਅਨੇਕ। ਉਤਮ ਊਚੋ ਪਾਰ ਬ੍ਰਹਮ, ਗੁਣ ਅੰਤ ਨ ਜਾਣੇ ਸੇਖ। ਨਾਰਦ ਮੁਨ ਜਨ ਸੁਖ ਬਿਆਸ, ਜਸ ਗਾਵਤ ਗੋਬਿੰਦ। ਰਸ ਗੀਦੈ ਹਰ ਸਿਉ ਬਿਦੈ, ਭਗਤ ਰਚੀ ਭਗਵੰਤ। ਮੋ ਮਾਨ ਪਰਮ ਬਿਨਸਿਓ, ਪਾਈ ਸਰਨ ਦਿਆਲ। ਚਰਨ ਕਮਲ ਮਨ ਤਨ ਬਸੀ, ਦਰਸ਼ਨ ਦੇਖ ਨਿਹਾਲ। ਲਾਭ ਮਿਲੈ ਤੋ ਟਾਹਿਰੈ, ਸਾਧ ਸੰਗ ਲਿਵ ਲਾਈ। ਖਾਟ ਖਜ਼ਾਨਾ ਗੁਣ ਨਿਧ ਹਰੀ, ਨਾਨਕ ਨਾਮ ਧਿਆਇ। ਸ਼ਲੋਕ। ਸੰਤ ਮੰਡਲ ਹਰ ਜਸ ਕਥੈ, ਬੋਲੇ ਸਤ ਸੁਭਾਈ। ਨਾਨਕ ਮਨ ਸੰਤੋਖੀਐ, ਏਕਸ ਸਿਉ ਲਿਵ ਲਾਏ। ਪੌੜੀ। ਸਭ ਤਮ ਸੰਚੋ ਨਾਮ ਧਨ, ਟੂਟ ਨ ਜਾਏ ਭੰਡਾਰ। ਸੰਤ ਸੰਗਤ ਮੈਂ ਪਾਈਐ, ਅੰਤ ਨ ਪਾਰਾਵਾਰ। ਆਪ ਤਜੋ ਗੋਬਿੰਦ ਭਜੋ, ਸਰਨ ਪਰੋ ਹਰ ਰਾਏ। ਦੁਖ ਹਰੈ ਭਵ ਜਲ ਤਰੈ, ਮਨ ਚਿੰਦਿਆ ਫਲ ਪਾਈ। ਆਠ ਪੈਰ ਮਨ ਹਰ ਜਪੈ, ਸਫਲ ਜਨਮ ਪਰਵਾਨ। ਅੰਤਰ ਬਾਹਰ ਸਦਾ ਸੰਗ, ਕਰਨੈ ਹਾਰ ਪਛਾਨ। ਸੋ ਸਾਜਨ ਸੋ ਸਖਾ ਮੀਤ, ਜੋ ਹਰ ਕੀਮਤ ਦੇ। ਨਾਨਕ ਤਿਸ ਬਲਿਹਾਰਨੈ, ਹਰ ਹਰ ਨਾਮ ਜਪੀ। ਸ਼ਲੋਕ। ਆਠ ਪੈਰ ਗੁਣ ਗਾਈਐ, ਤਜੀਐ ਅਵਰ ਜੰਜਾਲ। ਜਮ ਕੰਕਰ ਜੋ ਨਾ ਸਕਹੀ, ਨਾਨਕ ਪ੍ਰਭੂ ਦਿਆਲ। ਪੌੜੀ। ਅਸ਼ਟਮੀ ਅਸ਼ਟ ਸਿੱਧ ਨਵ ਨਿਧ, ਸਗਲ ਪਦਾਰਥ ਪੂਰਨ ਬੁੱਧ। ਕਮਲ ਪ੍ਰਗਾਸ ਸਦਾ ਆਨੰਦ, ਨਿਰਮਲ ਰੀਤ ਨਿਰੋ ਧਰਮੰਤ। ਸਗਲ ਧਰਮ ਪਵਿੱਤਰ ਇਸ਼ਨਾਨ, ਸਭ ਮੈਂ ਊਚ ਬਸੇਖ ਗਿਆਨ। ਹਰ ਹਰ ਭਜਨ ਪੂਰੈ ਗੁਰ ਸੰਗ, ਜਪ ਤਰੀਐ ਨਾਨਕ ਨਾਮ ਹਰ ਰੰਗ। ਸ਼ਲੋਕ। ਨਾਰਾਇਣ ਨੈ ਸਿਮਰਿਓ ਮੋਹਿਓ ਸਵਾਦ ਬਿਕਾਰ, ਨਾਨਕ ਨਾਮ ਬਿਸਾਰੀਐ ਨਰਕ ਸੁਰਗ ਅਵਤਾਰ। ਪੌੜੀ। ਨੌਵੀਂ ਨਵੈ ਛਦਰ ਅਪਵੀਤ, ਹਰ ਨਾਮ ਨ ਜਪੈ ਕਰਤ ਬਿਪਰੀਤ। ਪਰ ਤੇਰਿਆ ਰਮੈ ਬਕੈ ਸਾਧ ਨਿੰਦ, ਕਰ ਨਾ ਸੁਣੀ ਹਰ ਜਸ ਬਿੰਦ। ਹਿਰੈ ਪਰ ਦਰਬ ਉਦਰ ਕੈ ਤਾਈ, ਅਗਨ ਨਾ ਨਿਵਰੈ ਤ੍ਰਿਸ਼ਨਾ ਨਾ ਬੁਝਾਈ। ਹਰ ਸੇਵਾ ਬਿਨ ਫਲ ਲਾਗੀ, ਨਾਨਕ ਪ੍ਰਭ ਬਿਸਰਤ ਮਰ ਜਮੈ ਭਾਗੇ। ਸ਼ਲੋਕ। ਦਸ ਦਿਸ ਖੋਜਤ ਮੈਂ ਫੇਰਿਓ, ਜਤ ਦੇਖੋ ਤਤ ਸੋਈ। ਮਨ ਬਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਈ। ਪੌੜੀ। ਦਸਵੀਂ ਦਸ ਦਵਾਰ ਬਸ ਕੀਨੈ, ਮਨ ਸੰਤੋਖ ਨਾਮ ਜਪ ਲੀਨੈ। ਕਰਨੀ ਸੁਣੀਐ ਜਸ ਗੋਪਾਲ, ਨੈਣੀ ਪੇਖਤ ਸਾਧ ਦਿਆਲ। ਰਸਨਾ ਗੁਣ ਗਾਵੈ ਬੇਅੰਤ, ਮਨ ਮੈਂ ਚਿਤਵੈ ਪੂਰਨ ਭਗਵੰਤ। ਹਸਤ ਚਰਨ ਸੰਤ ਟਹਿਲ ਕਮਾਈਐ, ਨਾਨਕ ਸੰਜਮ ਪ੍ਰਭ ਕਿਰਪਾ ਪਾਈਐ। ਸ਼ਲੋਕ। ਏਕੋ ਏਕ ਬਖਾਨੀਐ, ਬਿਰਲਾ ਜਾਣੈ ਸਵਾਦ। ਗੁਣ ਗੋਬਿੰਦ ਨਾ ਜਾਣੀਐ, ਨਾਨਕ ਸਭ ਬਿਸਮਾਦ। ਪੌੜੀ। ਇਕਾਦਸੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਨੋ ਹਰ ਨਾਮ। ਮਨ ਸੰਤੋਖ ਸਰਬ ਜੀ ਦਇਆ, ਇਨ ਬਿਧ ਬਰਤ ਸਪੂਰਨ ਭਇਆ। ਤਾਵਤ ਮਨ ਰਾਖੈ ਕਠਾਈ, ਮਨ ਤਨ ਸੁਧ ਜਪਤ ਹਰ ਨਾਇ। ਸਭ ਮੈਂ ਪੂਰੈ ਰਹਿ ਪਾਰ ਬ੍ਰਹਮ, ਨਾਨਕ ਹਰ ਕੀਰਤਨ ਕਰ ਅਟਲ ਧਰਮ। ਸ਼ਲੋਕ। ਦੁਰਮਤ ਹਰਿ ਸੇਵਾ ਕਰੀ, ਭੇਟੈ ਸਾਧ ਕਿਰਪਾਲ। ਨਾਨਕ ਪ੍ਰਭ ਸਿਉ ਮਿਲ ਰਹੈ, ਬਿਨਸੀ ਸਗਲ ਜੰਜਾਲ। ਪੌੜੀ। ਦਵਾਦਸੀ ਦਾਨ ਨਾਮ ਇਸ਼ਨਾਨ, ਹਰ ਕੀ ਭਗਤ ਕਰੋ ਤਜਮਾਨ। ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ, ਮਨ ਤ੍ਰਿਪਤਾਸੈ ਕੀਰਤਨ ਪ੍ਰਭ ਰੰਗ। ਕੋਮਲ ਬਾਣੀ ਸਭ ਕੋ ਸੰਤੋਖੈ, ਪੰਚ ਪੂ ਆਤਮਾ ਹਰ ਨਾਮ ਰਸ ਪੋਖੈ। ਗੁਰ ਪੂਰੇ ਤੇ ਨਿਚੋ ਪਾਈਐ, ਨਾਨਕ ਰਾਮ ਰਮਤ ਫਿਰ ਜੋਨ ਨਾ ਆਈਐ। ਸ਼ਲੋਕ। ਤੀਨ ਗੁਨਾ ਮੈਂ ਵਿਆਪਿਆ, ਪੂਰਨ ਹੋਤ ਨ ਕਾਮ। ਪਤਿਤ ਉਦਾਰਨ ਮਨ ਬਸੈ, ਨਾਨਕ ਛੋਟੈ ਨਾਮ। ਪੌੜੀ। ਤ੍ਰਿਓਦਸੀ ਤੀਨ ਤਾਪ ਸੰਸਾਰ, ਆਵਤ ਜਾਤ ਨਰਕ ਅਵਤਾਰ। ਹਰ ਹਰ ਭਜਨ ਨਾਮ ਮਨ ਮੈਂ ਆਇਓ, ਸੁਖ ਸਾਗਰ ਪ੍ਰਭ ਨਿਮਖ ਨਾ ਗਾਇਓ। ਹਰ ਕ ਸੋਗ ਕਾ ਦੇ ਕਰ ਬੰਧਿਓ, ਦੀਰਘ ਰੋਗ ਮਾਇਆ ਅਸਾਧਿਓ। ਦਿਨੈ ਵਿਕਾਰ ਕਰਤ ਸਰਮ ਪਾਇਓ, ਨੈਣੀ ਨੀਂਦ ਸੁਪਨ ਬਰੜਾਇਓ। ਹਰ ਬਿਸਰਤ ਹੋਵਤ ਏ ਹਾਲ, ਸਰਨ ਨਾਨਕ ਪ੍ਰਭ ਪੁਰਖ ਦਿਆਲ। ਸ਼ਲੋਕ। ਚਾਰ ਕੁੰਟ ਚੌਦੇ ਪਵਨ, ਸਗਲ ਵਿਆਪਤ ਰਾਮ। ਨਾਨਕ ਓਨ ਨ ਦੇਖੀਐ, ਪੂਰਨ ਤਾ ਕੇ ਕਾਮ। ਪੌੜੀ। ਚੌਦੇ ਚਾਰ ਕੁੰਡ ਪ੍ਰਭ ਆਪ, ਸਗਲ ਭਵਨ ਪੂਰਨ ਪ੍ਰਤਾਪ। ਦਸ ਦਿਸਾ ਰਵਿਆ ਪ੍ਰਭ ਏਕ, ਤਰਨ ਆਕਾਸ ਸਭ ਮੈਂ ਪ੍ਰਭ ਵੇਖ। ਜਲ ਥਲ ਬਨ ਪਰਬਤ ਪਤਾਲ, ਪਰਮੇਸ਼ਵਰ ਤੈ ਬਸੇ ਦਿਆਲ। ਸੁਖਮ ਅਸਥੂਲ ਸਗਲ ਭਗਵਾਨ, ਨਾਨਕ ਗੁਰਮੁਖ ਬ੍ਰਹਮ ਪਛਾਨ। ਸ਼ਲੋਕ। ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ, ਸੰਤ ਪ੍ਰਸਾਦੀ ਪੈ ਮਿਟੈ, ਨਾਨਕ ਬਿਨਸੀ ਚਿੰਦ। ਪੌੜੀ। ਅਮਾਵਸ ਆਤਮ ਸੁਖੀ ਭੈ, ਸੰਤੋਖ ਦੀਆ ਗੁਰਦੇਵ। ਮਨ ਤਨ ਸੀਤਲ ਸਾਂਤ ਸਹਿਜ, ਲਾਗਾ ਪ੍ਰਭ ਕੀ ਸੇਵ। ਟੂਟੀ ਬੰਧਨ ਬਹੁ ਬਿਕਾਰ, ਸਫਲ ਪੂਰਨ ਤਾਂ ਕੇ ਕਾਮ। ਦੁਰਮਤ ਮਿਟੀ ਹਉਮੈ ਛੁਟੀ, ਸਿਮਰਤ ਹਰ ਕੋ ਨਾਮ। ਸਰਨ ਗਈ ਪਾਰ ਬ੍ਰਹਮ ਕੀ, ਮਿਟਿਆ ਆਵਾ ਗਮਨ। ਆਪ ਤਰਿਆ ਕੁਟੰਬ ਸਿਉ, ਗੁਣ ਗੋਬਿੰਦ ਪ੍ਰਭ ਰਵਨ। ਹਰ ਕੀ ਟਹਿਲ ਕਮਾਵਨੀ, ਜਪੀਐ ਪ੍ਰਭ ਕਾ ਨਾਮ। ਗੁਰ ਪੂਰੀ ਤੇ ਪਾਇਆ, ਨਾਨਕ ਸੁਖ ਬਿਸਰਾਮ। ਸ਼ਲੋਕ। ਪੂਰਨ ਕਬਹੂ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ।
ਦਿਨ ਦਿਨ ਚੜੈ ਸਵਾਇਆ, ਨਾਨਕ ਹੋਤ ਨ ਘਾਟ। ਪੌੜੀ। ਪੂਰਨਮਾ ਪੂਰਨ ਪ੍ਰਭ ਏਕ, ਕਰਨ ਕਾਰਨ ਸਮਰੱਥ। ਜੀ ਜੰਤ ਦਿਆਲ ਪੁਰਖ, ਸਭ ਉਪਰ ਜਾਂ ਕਾ ਹੱਥ। ਗੁਣ ਨਿਧਾਨ ਗੋਬਿੰਦ ਗੁਰ ਕੀਆ ਜਾਂ ਕਾ ਹੋਈ, ਅੰਤਰ ਜਾਮੀ ਪ੍ਰਭ ਸੁਜਾਨ, ਅਲਖ ਨਿਰੰਜਨ ਸੋਈ। ਪਾਰ ਬ੍ਰਹਮ ਪਰਮੇਸ਼ਰੋ, ਸਭ ਬਿਦ ਜਾਣਨ ਹਾਰ। ਸੰਤ ਸਹਾਈ ਸਰਨ ਜੋਗ, ਆਠ ਪੈਰ ਨਮਸਕਾਰ। ਆਕਥ ਕਥਾ ਨੈ ਬੂਝੀਐ, ਸਿਮਰੋ ਹਰ ਕੀ ਚਰਨਾ। ਪਤਿਤ ਉਧਾਰਨ ਨਾਥ ਨਾਥ, ਨਾਨਕ ਪ੍ਰਭ ਕੀ ਸਰਨ। ਸ਼ਲੋਕ। ਦੁਖ ਬਿਨਸੈ ਸਹਸਾ ਗਇਓ, ਸਰਨ ਗਈ ਹਰ ਰਾਈ। ਮਨ ਚਿੰਦੇ ਫਲ ਪਾਇਆ, ਨਾਨਕ ਹਰ ਗੁਣ ਗਾਏ। ਪੌੜੀ। ਕੋਈ ਗਾਵੇ ਕੋ ਸੁਣੈ, ਕੋਈ ਕਰੈ ਵਿਚਾਰ। ਕੋ ਉਪਦੇਸੈ ਕੋ ਦਿਰੜੈ, ਤਿਸ ਕਾ ਹੋਈ ਉਧਾਰ। ਕਿਲਬਖ ਕਾਟੀ ਹੋਈ ਨਿਰਮਲਾ, ਜਨਮ ਜਨਮ ਮਲ ਜਾਇ। ਹਲਤ ਪਲਤ ਮਖ ਊਜਲਾ, ਨੈ ਪੋਹੀ ਤਿਸ ਮਾਈ। ਸੋ ਸੁਰਤਾ ਸੋ ਬੈਸਨੋ, ਸੋ ਗਿਆਨੀ ਧਨਵੰਤ। ਸੋ ਸੂਰਾ ਕੁਲਵੰਤ ਸੋਈ, ਜਨ ਭਜਿਆ ਭਗਵੰਤ। ਖੱਤਰੀ ਬ੍ਰਾਹਮਣ ਸੂਦ ਬੈਸ, ਉਧਰੈ ਸਿਮਰ ਚੰਡਾਲ। ਜਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੇ ਰਵਾਲ। ਖੱਤਰੀ ਬ੍ਰਾਹਮਣ ਸੂਦ ਬੈਸ, ਉਧਰੈ ਸਿਮਰ ਚੰਡਾਲ। ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੇ ਰਵਾਲ। ਵਾਹਿਗੁਰੂ।